ਕੁਲਬੀਰ ਬਡੇਸਰੋਂ ਦੀਆਂ 31 ਕਹਾਣੀਆਂ ਦੀ ਪੁਸਤਕ ਵਿੱਚੋਂ ਇੱਕ ਕਹਾਣੀ ਭਟਕਣ। ਕਈ ਲੋਕਾਂ ਦੀ ਜ਼ਿੰਦਗੀ ਵਿੱਚ ਕਈ ਬੜੇ ਵੱਡੇ ਵੱਡੇ ਹਾਦਸੇ ਵਾਪਰ ਜਾਂਦੇ ਹਨ, ਪਰ ਫਿਰ ਵੀ ਉਹ ਨਾਰਮਲ ਰਹਿੰਦੇ ਹਨ, ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ। ਪਰ ਉਸ ਵਰਗੇ ਲੋਕ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਕੋਈ ਹਾਦਸਾ ਨਾ ਵਾਪਰਿਆ ਹੋਵੇ, ਕੋਈ ਉਲਝਣ ਨਾ ਹੋਵੇ, ਕੋਈ ਦੁੱਖ ਨਾ ਹੋਵੇ, ਪਰ ਫਿਰ ਵੀ ਉਸ ਨੂੰ ਪਤਾ ਨਹੀਂ ਕਿਉਂ ਹਰ ਵੇਲੇ ਲੱਗਦਾ ਰਹਿੰਦਾ ਹੈ ਜਿਵੇਂ ਉਸ ਦੀ ਜ਼ਿੰਦਗੀ ਵਿੱਚ ਕੁਝ ਵੀ ਸਿੱਧਾ ਸਾਦਾ ਨਹੀਂ, ਸਭ ਉਲਝਣ ਭਰਿਆ ਹੈ। ਵੈਸੇ ਤਾਂ ਹਰ ਬੰਦੇ ਦਾ ਜੀਵਨ ਆਪਣੇ ਆਪ ਵਿੱਚ ਇੱਕ ਕਹਾਣੀ ਹੁੰਦੀ ਹੈ, ਪਰ ਉਹ ਸੋਚਦੀ ਉਸ ਦੇ ਜੀਵਨ ਦੀ ਕਹਾਣੀ ਵਰਗੀ ਕਿਸੇ ਦੀ ਕਹਾਣੀ ਨਹੀਂ ਹੋਵੇਗੀ। ਉਹ ਤਾਂ ਸਭ ਤੋਂ ਵਿਲੱਖਣ ਸੀ, ਸਭ ਤੋਂ ਅਲੱਗ। ਕਈ ਵਾਰ ਉਹ ਸੋਚਦੀ ਜੇ ਉਹ ਮਰ ਜਾਵੇ ਤਾਂ, ਉਹ ਸੋਚਦੀ ਉਸ ਦੀ ਮੌਤ ਕੋਈ ਖਾਸ ਘਟਨਾ ਨਹੀਂ ਹੋਵੇਗੀ। ਉਹ ਕਿਹੜੀ ਕੋਈ ਖਾਸ ਹਸਤੀ ਹੈ, ਕੋਈ ਖਾਸ ਚੀਜ਼ ਹੈ ਜਿਸ ਦੀ ਮੌਤ ਅਸਾਧਾਰਨ ਹੋਵੇਗੀ। ਤੇ ਉਹ ਕਲਪਨਾ ਕਰਦੀ ਕਿ ਉਸ ਦੀ ਮੌਤ ਤੋਂ ਬਾਅਦ ਲੋਕ ਆਖਣਗੇ ਕਿ ਉਸ ਵਿਚਾਰੀ ਨੇ ਦੁਨੀਆ ਤੇ ਕੀ ਵੇਖਿਆ। ਉਹ ਸੋਚਦੀ ਕਿ ਦੁਨੀਆ ਨੂੰ ਵੇਖਣ ਲਈ ਬਹੁਤ ਲੰਬੀ ਉਮਰ ਚਾਹੀਦੀ ਹੈ, ਪਰ ਉਹ ਤਾਂ ਬਿਨਾਂ ਕੁਝ ਵੇਖਿਆਂ ਵੀ ਜਿਵੇਂ ਸਭ ਕੁਝ ਵੇਖ ਚੁੱਕੀ ਸੀ। ਇਹ ਤਾਂ ਆਪਣੀ ਆਪਣੀ ਸੋਚ ਹੈ, ਆਪੋ ਆਪਣਾ ਨਜ਼ਰੀਆ। ਮਹਾਤਮਾ ਬੁੱਧ ਵੀ ਤਾਂ ਬਿਨਾਂ ਬਾਹਰਲੀ ਦੁਨੀਆ ਵੇਖਿਆਂ ਖੂਬਸੂਰਤ ਮਹੱਲਾਂ ਵਿੱਚ ਰਹਿੰਦਿਆਂ ਵੀ ਕਿਹੜਾ ਉਪਰਾਮ ਸੀ, ਕਿਹੜਾ ਉਦਾਸ। ਤੇ ਉਹ ਸੋਚਣ ਲੱਗਦੀ ਉਸ ਨੂੰ ਵੀ ਸ਼ਾਇਦ ਮਹਾਤਮਾ ਬੁੱਧ ਵਾਂਗ ਸ਼ਾਂਤੀ ਦੀ ਤਲਾਸ਼ ਹੈ, ਸੱਚ ਦੀ ਤਲਾਸ਼। ਤੇ ਉਸ ਦਾ ਜੀ ਕਰਦਾ ਉਹ ਵੀ ਕਿਸੇ ਰਾਤ ਚੁੱਪਚਾਪ ਉੱਠ ਕੇ ਜੰਗਲ ਵੱਲ ਤੁਰ ਜਾਵੇ, ਦੂਰ ਬਹੁਤ ਦੂਰ ਜੰਗਲਾਂ, ਉਜਾੜਾਂ ਬੀਆਬਾਨਾਂ ਵਿੱਚ ਕਿਤੇ ਕਿਸੇ ਬੋਹੜ ਹੇਠਾਂ ਬੈਠ ਕੇ ਸਮਾਧੀ ਲਾ ਲਵੇ। ਉਦੋਂ ਉਸ ਨੂੰ ਜਾਪਦਾ ਉਹ ਬੜੀ ਨਿਰਾਸ਼ ਹੋ ਗਈ ਹੈ। ਇਹ ਉਮਰ ਤਾਂ ਹਾਸਿਆਂ ਦੀ ਹੁੰਦੀ ਹੈ, ਨਵੇਂ-ਨਵੇਂ ਸੁਪਨੇ ਘੜਨ ਦੀ। ਸੁਪਨੇ ਤਾਂ ਉਸ ਕੋਲ ਵੀ ਬੜੇ ਸਨ, ਉਹ ਤਾਂ ਰਹਿੰਦੀ ਹੀ ਸੁਪਨਿਆਂ ਵਿੱਚ ਸੀ। ਹਕੀਕਤ ਦੀ ਦੁਨੀਆ ਜੇ ਕਿਸੇ ਨੂੰ ਰਾਸ ਨਾ ਆਵੇ ਤਾਂ ਸੁਪਨਿਆਂ ਦੀ ਦੁਨੀਆ ਵਿੱਚ ਰਹਿੰਦਾ ਹੈ। ਨਾਲੇ ਸੁਪਨੇ ਕਿਹੜਾ ਕਿਸੇ ਦੇ ਮੁਹਤਾਜ ਹੁੰਦੇ ਹਨ, ਉਹਨਾਂ ਨੂੰ ਤਾਂ ਜਿੰਨਾ ਚਾਹੇ ਖੂਬਸੂਰਤ ਬਣਾ ਲਈਦਾ ਹੈ। ਤੇ ਕਈ ਵਾਰ ਉਸ ਦਾ ਜੀ ਕਰਦਾ ਉਸ ਦਾ ਕੋਈ ਇੱਕ ਅੱਧ ਸੁਪਨਾ ਹੀ ਸੱਚ ਹੋਵੇ ਤੇ ਉਹ ਆਪਣੇ ਸੁਪਨੇ ਦੇ ਮੇਚ ਦਾ ਕੋਈ ਆਕਾਰ ਭੀੜ ਵਿੱਚੋਂ ਲੱਭਣ ਲੱਗਦੀ। ਬਸ ਉਦੋਂ ਹੀ ਉਸ ਦੇ ਹੱਥ ਜ਼ਖਮੀ ਹੁੰਦੇ, ਉਦੋਂ ਹੀ ਉਸ ਨੂੰ ਲੱਗਦਾ ਉਹ ਬੜੀ ਉਦਾਸ ਹੈ, ਬੜੀ ਹੀ ਇਕੱਲੀ, ਜਿਵੇਂ ਇਸ ਭਰੀ ਦੁਨੀਆ ਵਿੱਚ ਉਸ ਦਾ ਕੁਝ ਗੁਆਚਿਆ ਹੋਵੇ। ਉਸ ਦਾ ਜੀ ਕਰਦਾ ਉਹ ਆਪਣੇ ਉਸ ਗੁਆਚੇ ਨੂੰ ਚੀਖ-ਚੀਖ ਕੇ ਆਵਾਜ਼ਾਂ ਮਾਰੇ, ਕੁਰਲਾਹ ਕੁਰਲਾਹ ਕੇ ਪੁਕਾਰੇ ਤੇ ਦੁਨੀਆ ਅੱਗੇ ਤਰਲੇ ਲਵੇ ਕਿ ਮੈਨੂੰ ਮੇਰਾ ਕੁਝ ਗੁਆਚਿਆ ਦੇ ਦਿਓ, ਮੈਂ ਬਹੁਤ ਇਕੱਲੀ ਹਾਂ, ਬਹੁਤ ਹੀ ਇਕੱਲੀ। ਉਸਨੇ ਇੱਕ ਵਾਰ ਕਿਤਾਬ ਵਿੱਚ ਪੜ੍ਹਿਆ ਸੀ ਕਿ ਜੇ ਮਰਜ਼ੀ ਦਾ ਸਾਥ ਨਾ ਹੋਵੇ ਤਾਂ ਬੰਦਾ ਵਸਦੀ ਦੁਨੀਆ ਵਿੱਚ ਉੱਜੜ ਜਾਂਦਾ ਹੈ। ਤੇ ਫਿਰ ਇੱਕ ਹੋਰ ਥਾਂ ਪੜ੍ਹਿਆ ਸੀ ਕਿ ਜਿਨ੍ਹਾਂ ਲੋਕਾਂ ਕੋਲ ਦਿਲ ਦੀ ਦੌਲਤ ਹੁੰਦੀ ਹੈ, ਉਸ ਦੇ ਅਣਖਰਚੇ ਦੇ ਦੁੱਖ ਨੂੰ ਸਿਰਫ ਉਹੀ ਸਮਝ ਸਕਦੇ ਹਨ ਜਿਨ੍ਹਾਂ ਕੋਲ ਇਹ ਦੌਲਤ ਹੋਵੇ। ਤੇ ਇਹਨਾਂ ਲਾਈਨਾਂ ਨੂੰ ਮੁੜ-ਮੁੜ ਪੜ੍ਹਦੀ ਦਾ ਉਸ ਦਾ ਜੀ ਕੀਤਾ ਸੀ ਕਿ ਇਹ ਸਭ ਕੁਝ ਲਿਖਣ ਵਾਲੀ ਕਲਮ ਨੂੰ ਚੁੰਮ ਲਵੇ। ਤੇ ਉਸ ਸੋਚਿਆ ਸੀ ਕਿ ਸੱਚਮੁੱਚ ਇਸ ਤੋਂ ਵੱਡਾ ਹੋਰ ਕਿਹੜਾ ਦੁਖਾਂਤ ਹੋ ਸਕਦਾ ਹੈ ਕਿ ਕਿਸੇ ਨੂੰ ਕੋਈ ਅਜਿਹਾ ਪਾਤਰ ਹੀ ਨਾ ਲੱਭੇ ਜਿਸ ਤੇ ਦਿਲ ਦੀ ਲਬਾਲਬ ਭਰੀ ਦੌਲਤ ਖਰਚੀ ਜਾ ਸਕਦੀ ਹੋਵੇ। ਉਹ ਲੋਕ ਕਿੱਡੇ ਖੁਸ਼ਕਿਸਮਤ ਹੋਣਗੇ ਜਿਨ੍ਹਾਂ ਨੂੰ ਆਪਣੇ ਆਪਣੇ ਮੇਚ ਦਾ ਕੋਈ ਸਿਤਾਰਾ ਲੱਭ ਪੈਂਦਾ ਹੈ। ਸਿਤਾਰਿਆਂ ਨਾਲ ਤਾਂ ਅਸਮਾਨ ਭਰਿਆ ਪਿਆ ਹੈ। ਉਸ ਨੂੰ ਤਾਂ ਆਪਣੀ ਭੁੱਖ ਤੇ ਹੀ ਸ਼ਿਕਵਾ ਸੀ। ਲੋਕ ਵੀ ਚੰਗੇ ਹੋਣਗੇ। ਉਸ ਵਿੱਚ ਹੀ ਕੋਈ ਕਮਜ਼ੋਰੀ ਸੀ ਕਿ ਉਸ ਨੂੰ ਕੋਈ ਚੰਗਾ ਨਹੀਂ ਸੀ ਲੱਗਦਾ, ਕੋਈ ਆਪਣਾ ਨਹੀਂ ਸੀ ਲੱਗਦਾ। ਪਰ ਅਚਾਨਕ ਉਸ ਨੂੰ ਉਸ ਸੋਹਣੀਆਂ ਜਿਹੀਆਂ ਅੱਖਾਂ ਵਾਲੇ, ਦਿਲਕਸ਼ ਸ਼ਖਸੀਅਤ ਵਾਲੇ, ਅਗਾਂਹਵਧੂ ਵਿਚਾਰਾਂ ਵਾਲੇ ਸ਼ਖਸ ਨੂੰ ਵੇਖਦਿਆਂ ਹੀ ਜਾਪਿਆ ਸੀ ਜਿਵੇਂ ਉਸ ਦੀ ਭਟਕਣ ਦੀ ਮਿਆਦ ਮੁੱਕ ਗਈ ਹੋਵੇ। ਉਹ ਆਪੇ ਤੇ ਹੈਰਾਨ ਜਿਹੀ ਹੋ ਗਈ ਸੀ ਕਿ ਉਹ ਉਸ ਨੂੰ ਇੰਨਾ ਚੰਗਾ ਕਿਵੇਂ ਲੱਗਿਆ ਸੀ। ਉਹ ਜਿਸ ਦੀਆਂ ਗੱਲਾਂ ਸੁਣਦੀ ਉਹ ਮੰਤਰ ਮੁਗਧ ਹੋ ਜਾਂਦੀ ਸੀ, ਕੀਲੀ ਜਾਂਦੀ ਸੀ। ਉਸ ਦੇ ਖੂਬਸੂਰਤ ਖਿਆਲ ਜ਼ਿੰਦਗੀ ਬਾਰੇ, ਮੁਹੱਬਤ ਬਾਰੇ, ਸੱਚ ਤੇ ਵਫਾ ਬਾਰੇ ਤੇ ਉਸ ਦੀਆਂ ਲਿਖਤਾਂ ਪੜ੍ਹਦੀ ਉਹ ਸੋਚਣ ਲੱਗੀ ਸੀ ਕਿ ਦੁਨੀਆ ਤੇ ਜੋ ਵੀ ਸੱਚ ਹੈ, ਜੋ ਵੀ ਸੁੱਖ ਹੈ, ਉਹ ਇਹਨਾਂ ਗੱਲਾਂ ਨੂੰ ਸੁਣਨ ਤੇ ਮਾਣਨ ਵਿੱਚ ਹੈ। ਕਿੰਨਾ ਸਕੂਨ ਮਿਲਦਾ ਸੀ ਉਸ ਦੀਆਂ ਗੱਲਾਂ ਸੁਣ ਕੇ। ਤੇ ਉਹ ਸੋਚਣ ਲੱਗੀ ਸੀ ਕਿ ਜ਼ਿੰਦਗੀ ਨੂੰ ਜੇ ਕੋਈ ਸਹੀ ਅਰਥਾਂ ਵਿੱਚ ਜਿਉਂਦਾ ਹੈ ਤਾਂ ਉਹ ਸਿਰਫ ਉਹ ਹੈ। ਤੇ ਉਸ ਦਿਨ ਤੋਂ ਉਸ ਨੂੰ ਅਹਿਸਾਸ ਹੋਣ ਲੱਗਾ ਸੀ ਕਿ ਉਹ ਹੁਣ ਤੱਕ ਐਵੇਂ ਬੇਅਰਥ ਹੀ ਜਿਉਂ ਰਹੀ ਸੀ, ਪਰ ਹੁਣ ਉਸ ਲਈ ਜੀਵੇਗੀ, ਸਿਰਫ ਉਸ ਲਈ। ਤੇ ਜ਼ਿੰਦਗੀ ਜਿਉਣ ਦਾ ਪਹਿਲੀ ਵਾਰ ਉਸ ਨੂੰ ਉਤਸ਼ਾਹ ਮਿਲਿਆ ਸੀ। ਕਿੰਨੀਆਂ ਉਮੰਗਾਂ ਪਲਮੀਆਂ ਸਨ, ਕਿੰਨੇ ਅਰਮਾਨ ਜਾਗੇ ਸਨ ਤੇ ਉਸ ਦੇ ਨਿੱਕੇ ਨਿੱਕੇ ਦਰਦਾਂ ਨੂੰ, ਪੀੜਾਂ ਨੂੰ ਕਿੱਡੀ ਰਾਹਤ ਮਿਲੀ ਸੀ, ਕਿੱਡੀ ਠਾਹਰ ਮਿਲੀ ਸੀ। ਤੇ ਉਸ ਦਿਨ ਉਸਨੇ ਆਪਣੇ ਨਾਲ ਜੰਮੀਆਂ ਇਕੱਲਤਾਵਾਂ ਤੇ ਉਦਾਸੀ ਦੀ ਖੂਬ ਖਿੱਲੀ ਉਡਾਈ ਸੀ ਤੇ ਲੋਕਾਂ ਦੀ ਭੀੜ ਵੱਲ ਵੇਖਦੀ ਉਹ ਸ਼ੁਕਰਗੁਜ਼ਾਰੀ ਨਾਲ ਭਰ ਗਈ ਸੀ ਜਿਨ੍ਹਾਂ ਨੇ ਉਸ ਦਾ ਇੱਕ ਆਪਣਾ ਉਸ ਨੂੰ ਬਖਸ਼ਿਆ ਸੀ। ਤੂੰ ਜਾਣਦੀ ਏਂ ਮੈਂ ਇੱਕ ਵਿਆਹਿਆ ਵਰਿਆ ਇੱਜ਼ਤਦਾਰ ਬੰਦਾ ਹਾਂ ਤੇ ਤੂੰ ਜਵਾਕੜੀ ਜਿਹੀ। ਤੈਨੂੰ ਮੇਰੇ ਬਾਰੇ ਜਜ਼ਬਾਤੀ ਨਹੀਂ ਹੋਣਾ ਚਾਹੀਦਾ। ਨਹੀਂ ਤੇ ਜ਼ਿੰਦਗੀ ਰੇਤ ਵਾਂਗ ਤੇਰੇ ਹੱਥੋਂ ਕਿਰਦੀ ਜਾਵੇਗੀ। ਉਹ ਸਮਝ ਰਿਹਾ ਸੀ ਤੇ ਉਹ ਤਬਕੀ ਸੀ। ਨਹੀਂ ਨਹੀਂ, ਜ਼ਿੰਦਗੀ ਹੁਣ ਉਸ ਦੇ ਹੱਥੋਂ ਕਦੇ ਨਹੀਂ ਕਿਰ ਸਕੇਗੀ। ਉਹ ਤਾਂ ਹੁਣ ਸਗੋਂ ਵਕਤ ਨੂੰ ਵੀ ਮੁੱਠੀ ਵਿੱਚ ਘੁੱਟ ਲਵੇਗੀ। ਤੂੰ ਤਾਂ ਮੈਨੂੰ ਆਪਣੀਆਂ ਧੀਆਂ ਵਰਗੀ ਲੱਗਦੀ ਏਂ। ਚੱਲ ਅੱਜ ਤੋਂ ਤੂੰ ਮੇਰੀ ਧੀ ਹੋਈ। ਪਿਆਰ ਨਾਲ ਭਾਵੁਕ ਹੋ ਉਸ ਉਹਦੇ ਸਿਰ ਤੇ ਹੱਥ ਰੱਖਿਆ ਸੀ ਤੇ ਉਹ ਸੋਚਣ ਲੱਗੀ ਸੀ ਕਿ ਜ਼ਰੂਰੀ ਤਾਂ ਨਹੀਂ ਕਿ ਹਰ ਰਿਸ਼ਤੇ ਦਾ ਕੋਈ ਨਾਮ ਹੋਵੇ, ਹਰ ਪਿਆਰ ਨੂੰ ਕੋਈ ਰਿਸ਼ਤੇ ਦਾ ਨਾਮ ਦਿੱਤਾ ਜਾਵੇ। ਇਸ ਤੋਂ ਵੱਡਾ ਹੋਰ ਕਿਹੜਾ ਰਿਸ਼ਤਾ ਹੋ ਸਕਦਾ ਹੈ ਕਿ ਉਹ ਉਸ ਨੂੰ ਚੰਗਾ ਲੱਗਿਆ ਸੀ, ਇੰਨਾ ਚੰਗਾ ਜਿੰਨਾ ਸ਼ਾਇਦ ਕਦੀ ਕੋਈ ਕਿਸੇ ਨੂੰ ਨਾ ਲੱਗਦਾ ਹੋਵੇ। ਉਹ ਜੋ ਉਸ ਦੇ ਜਿਉਣ ਦਾ ਲਕਸ਼ ਬਣ ਗਿਆ ਸੀ, ਉਹ ਜੋ ਉਸ ਦੇ ਟੁੱਟਦੇ ਪਲਾਂ ਦਾ ਸਹਾਰਾ ਬਣ ਗਿਆ ਸੀ, ਉਹ ਜਿਸ ਨੂੰ ਵੇਖ ਕੇ ਉਸ ਨੂੰ ਦੁਨੀਆ ਦੀ ਹਰ ਸ਼ੈ ਪਿਆਰੀ ਲੱਗਣ ਲੱਗ ਪਈ ਸੀ, ਜਿਵੇਂ ਸਤਰੰਗੀ ਅਸਮਾਨੀ ਪੀਂਘ ਦੇ ਸੱਤੇ ਰੰਗ ਉਸ ਦੀ ਝੋਲੀ ਵਿੱਚ ਆਣ ਪਏ ਸਨ। ਆਪਣਾ ਜਿਸਮ ਉਸ ਨੂੰ ਬੜਾ ਹਲਕਾ ਜਾਪਦਾ ਸੀ, ਪਰ ਫਿਰ ਅਚਾਨਕ ਇੱਕ ਦਿਨ ਇੱਕ ਹਾਦਸਾ ਉਸ ਨਾਲ ਵੀ ਵਾਪਰ ਗਿਆ ਸੀ। ਉਹ ਦਿਨ ਉਸ ਦੇ ਸੁੰਨਸਾਨ ਘਰ ਵਿੱਚ ਬੈਠੀ ਨੂੰ, ਉਸ ਨੂੰ ਤੱਕਦੀ ਨੂੰ ਜਿਵੇਂ ਪਹਿਲੀ ਵਾਰ ਅਹਿਸਾਸ ਹੋਇਆ ਸੀ ਕਿ ਇਹ ਉਹ ਨਹੀਂ ਹੈ ਉਹ ਜਿਸ ਦੇ ਬੋਲਾਂ ਤੇ ਉਹ ਮਰ ਮਿਟੀ ਸੀ, ਜਿਸ ਦੀਆਂ ਗੱਲਾਂ ਦੀ ਉਹ ਦੀਵਾਨੀ ਹੋ ਗਈ ਸੀ, ਜਿਸ ਨੂੰ ਪਾ ਕੇ ਉਸ ਦੀ ਜਨਮਾਂ ਜਨਮਾਂ ਦੀ ਪਿਆਸ ਮੁੱਕੀ ਸੀ, ਅੱਜ ਉਸ ਨੂੰ ਉਹ ਬੜਾ ਓਪਰਾ ਜਿਹਾ ਲੱਗ ਰਿਹਾ ਸੀ, ਬੜਾ ਹੀ ਦੂਰ। ਉਹ ਜਿਸ ਤੋਂ ਆਪਣੇ ਸੁੰਨਸਾਨ ਘਰ ਵਿੱਚ ਇੱਕ ਭਰ ਜਵਾਨ 19-20 ਸਾਲਾਂ ਦੀ ਜਵਾਕੜੀ ਜਿਹੀ ਮਾਸੂਮ ਕੁੜੀ, ਜੋ ਉਸ ਦੇ ਗੁਣ ਗਾਉਂਦੀ, ਜਿਸ ਨੂੰ ਆਪਣੇ ਉੱਪਰ ਕਾਬੂ ਨਹੀਂ ਰਿਹਾ ਸੀ, ਉਦੋਂ ਉਸ ਦੀਆਂ ਸਾਰੀਆਂ ਡਿਗਰੀਆਂ, ਸਾਰੇ ਅਗਾਂਹਵਧੂ ਵਿਚਾਰ, ਵਫਾ ਤੇ ਸੱਚ ਦੇ ਨਾਅਰੇ ਸਿਕੁੜ ਕੇ ਦੂਰ ਕਿਤੇ ਡਿੱਗ ਪਏ ਸਨ। ਬਾਕੀ ਰਹਿ ਗਿਆ ਸਿਰਫ ਇੱਕ ਮਰਦ, ਜਿਸ ਦੀਆਂ ਅੱਖਾਂ ਵਿੱਚ ਇੱਕ ਖਚਰੀ ਜਿਹੀ ਚਮਕ ਸੀ ਤੇ ਬੁੱਲ੍ਹਾਂ ਤੇ ਘਟੀਆ ਜਿਹੀ ਮੁਸਕਰਾਹਟ। ਤੇ ਉਦੋਂ ਉਹ ਇਹ ਵੀ ਭੁੱਲ ਗਿਆ ਸੀ ਕਿ ਉਸਨੇ ਤਾਂ ਉਸ ਨੂੰ ਆਪਣੀ ਧੀ ਕਿਹਾ ਸੀ। ਉਸ ਨੂੰ ਚਾਹੁਣ ਵਾਲੀ ਉਹ 19-20 ਸਾਲਾਂ ਦੀ ਜਵਾਕੜੀ ਜਿਹੀ ਮਾਸੂਮ ਕੁੜੀ ਉਸ ਦੀ ਕਿੰਨੀ ਇੱਜ਼ਤ ਕਰਦੀ ਸੀ, ਉਸ ਨੂੰ ਰੱਬ ਵਾਂਗ ਪੂਜਦੀ ਸੀ, ਉਸ ਦਾ ਨਾਂ ਲੈ ਕੇ ਸਾਹ ਲੈਂਦੀ ਸੀ, ਉਸ ਨੂੰ ਲਕਸ਼ ਬਣਾ ਕੇ ਜਿਉਣਾ ਲੋਚਦੀ ਸੀ ਤੇ ਇਸ ਤੋਂ ਵੱਧ ਹੋਰ ਕੁਝ ਨਹੀਂ ਸੀ ਸੋਚਦੀ। ਤੇ ਅਜਿਹੀ ਔਖੀ ਘੜੀ ਵੇਲੇ ਉਹ ਕਿਵੇਂ ਕੰਬ ਰਹੀ ਸੀ, ਹੈਰਾਨੀ ਨਾਲ, ਹਾਸੇ ਨਾਲ, ਬੇਵਿਸ਼ਵਾਸੀ ਨਾਲ। ਤੇ ਉਸ ਅੱਗੇ ਸਵਾਲੀਆ ਨਿਸ਼ਾਨ ਆ ਖੜਿਆ ਸੀ, ਜਿਸ ਨੂੰ ਹੱਲ ਕਰਨ ਤੋਂ ਅਸਮਰੱਥ ਜਾਪਦੀ ਸੀ। ਤੇ ਅਗਲੇ ਹੀ ਪਲ ਉਸ ਦਾ ਮੂੰਹ ਜਿਵੇਂ ਇੱਕ ਕੁੜੱਤਣ ਜਿਹੀ ਨਾਲ ਭਰ ਗਿਆ ਹੋਵੇ, ਉਸ ਦੇ ਅੰਦਰ ਜਿਵੇਂ ਬਹੁਤ ਕੁਝ ਟੁੱਟ ਭੱਜ ਕੇ ਕਿਰ ਗਿਆ ਹੋਵੇ ਤੇ ਝਟਕੇ ਨਾਲ ਉਸ ਆਪਣਾ ਆਪ ਉਸ ਕੋਲੋਂ ਛਡਵਾਇਆ ਸੀ। ਸਾਹੋ ਸਾਹ ਉਹ ਬਾਹਰ ਵੱਲ ਭੱਜੀ ਸੀ। ਹੁਣ ਉਹ ਉੱਚੀ ਉੱਚੀ ਧਾਹਾਂ ਮਾਰ ਕੇ ਰੋਣਾ ਚਾਹੁੰਦੀ ਸੀ, ਪਰ ਰੋਣ ਉਸ ਦੀਆਂ ਅੱਖਾਂ ਤੱਕ ਨਹੀਂ ਸੀ ਪਹੁੰਚਦਾ। ਕੁਝ ਉਬਲ ਉਬਲ ਕੇ ਉਸ ਦੇ ਅੰਦਰੋਂ ਉੱਠਦਾ ਸੀ ਤੇ ਗਲ ਤੱਕ ਆ ਕੇ ਰੁਕ ਜਾਂਦਾ ਸੀ। ਉਸਨੇ ਆਪਣੇ ਹੱਥਾਂ ਵੱਲ ਤੱਕਿਆ ਸੀ, ਜੀ ਕੀਤਾ ਸੀ ਇਹਨਾਂ ਹੱਥਾਂ ਨਾਲ ਉਹ ਸਾਰੀ ਦੁਨੀਆ ਤੋੜ ਮਰੋੜ ਕੇ ਰੱਖ ਦੇਵੇ, ਸਭ ਕੁਝ ਉਲਟ ਪੁਲਟ ਕੇ ਰੱਖ ਦੇਵੇ, ਲੱਟ ਲੱਟ ਕਰਕੇ ਬਲ ਉੱਠੇ, ਸਭ ਕੁਝ ਸਾੜ ਕੇ ਸੁਆਹ ਕਰ ਦੇਵੇ, ਸਭ ਦੇ ਮੂੰਹਾਂ ਤੋਂ ਆਪਣੇ ਤੇਜ਼ ਨਹੁੰਆਂ ਨਾਲ ਮਖੌਟੇ ਧਰੂ ਸੁੱਟੇ, ਸਭ ਦੇ ਚਿਹਰੇ ਨੰਗੇ ਕਰ ਦੇਵੇ, ਨੰਗੇ ਮਨੰਗੇ ਚਿਹਰੇ। ਤੇ ਫਿਰ ਉਹ ਖਿੜਖੜਾ ਕੇ ਹੱਸੇ, ਕਹਿਕਹੇ ਲਗਾਵੇ। ਤੇ ਫਿਰ ਅਚਾਨਕ ਉਸ ਨੂੰ ਜਾਪਿਆ ਸੀ ਮਰ ਕਲੇਜੇ ਕਿਤੋਂ ਅਕਲਤਾ ਤੇ ਉਦਾਸੀ ਉਸ ਦੇ ਕੋਲ ਆ ਖੜੀਆਂ ਸਨ। ਆਪਣੇ ਖਰਮੇ ਖਰਮੇ ਹੱਥਾਂ ਨਾਲ ਉਸ ਦਾ ਵਲੂੰਧਰਿਆ ਮਨ ਸਹਿਲਾਉਣ ਲੱਗੀਆਂ ਸਨ, ਪਰ ਉਹ ਹੱਸੀ ਜਾਂਦੀ ਸੀ, ਹੱਸੀ ਹੀ ਜਾਂਦੀ ਸੀ, ਉਹਨਾਂ ਤੋਂ ਵੀ ਬੇਖਬਰ, ਸਭ ਤੋਂ ਬੇਖਬਰ। ਧੰਨਵਾਦ।